Gurdwara Sahib ਦੇ ਵਿੱਚ nishan sahib ਦੇ ਉੱਪਰ ਇੱਕ ਸ਼ਖਸ ਅਟਕ ਗਿਆ ਸੀ, ਹੁਣ ਉਸ ਨੂੰ ਹੇਠਾਂ ਉਤਾਰ ਲਿਆ ਗਿਆ ਹੈ। ਸੱਤ ਘੰਟੇ ਤੋਂ ਬਾਅਦ ਉਸ ਨੂੰ ਹੇਠਾਂ ਉਤਾਰਿਆ ਗਿਆ ਹੈ। ਦੱਸਦੀਏ ਕਿ ਉਸ ਤੋਂ ਬਾਅਦ ਉਸ ਨੂੰ ਹਸਪੀਟਲ ਭੇਜ ਦਿੱਤਾ ਗਿਆ। gurudwara sahib ਸੀ ਜਿਸ ਦੇ ਵਿੱਚ nishan sahib ਸੀ ਅਤੇ nishan sahib ਦਾ ਚੋਲਾ ਬਦਲਿਆ ਜਾ ਰਿਹਾ ਸੀ। ਇਸ ਦੌਰਾਨ ਜਦੋਂ ਇਹ ਨੌਜਵਾਨ nishan sahib ਦਾ ਚੋਲਾ ਬਦਲ ਰਿਹਾ ਸੀ, ਬਿਲਕੁਲ ਟੌਪ ਤੇ ਸੀ, ਤਾਂ ਉਸ ਵੇਲੇ ਤਕਨੀਕੀ ਖਰਾਬੀ ਆ ਜਾਂਦੀ ਹੈ ਤੇ ਇਹ ਨੌਜਵਾਨ ਉੱਪਰ ਹੀ ਫਸ ਜਾਂਦਾ ਹੈ, ਜਿਸ ਤੋਂ ਬਾਅਦ ਕਾਫੀ ਮੁਸ਼ੱਕਤ ਕੀਤੀ ਗਈ, ਜੇਸੀਬੀ ਕਰੇਨਾਂ ਮੰਗਵਾਈਆਂ ਗਈਆਂ, ਪੈਡ ਬਣਾ ਗਈ ਬਣਾਈ ਗਈ, ਪਰ ਇਸ ਦੇ ਬਾਵਜੂਦ ਫਿਰ ਫੌਜ ਨੂੰ ਬੁਲਾਉਣਾ ਪਿਆ, ਜਿਸ ਤੋਂ ਬਾਅਦ ਭਾਰਤੀ ਫੌਜ ਦੇ ਵੱਲੋਂ ਮਦਦ ਕੀਤੀ ਗਈ ਅਤੇ ਇਸ ਨੌਜਵਾਨ ਨੂੰ ਹੇਠਾਂ ਉਤਾਰਿਆ ਗਿਆ ਹੈ। nishan sahib ਦਾ ਚੋਲਾ ਬਦਲਣ ਵੇਲੇ ਇਹ ਨੌਜਵਾਨ ਉੱਪਰ ਫਸ ਗਿਆ ਸੀ। ਠੰਡ ਦਾ ਮੌਸਮ, ਧੁੰਦ ਦਾ ਮੌਸਮ ਤੇ ਅਜਿਹੇ ਦੇ ਵਿੱਚ ਕਰੀਬ ਸੌ ਫੁੱਟ ਉੱਚੇ nishan sahib ਦੇ ਉੱਤੇ ਜਦੋਂ ਚੋਲਾ ਬਦਲਿਆ ਜਾ ਰਿਹਾ ਸੀ ਤਾਂ ਇਸ ਦੌਰਾਨ ਇਹ ਘਟਨਾ ਵਾਪਰੀ ਹੈ। ਅਬੋਹਰ ਦਾ ਪਿੰਡ ਹੈ gidranwali, ਜਿੱਥੋਂ ਦੇ ਗੁਰੂ ਘਰ ਦੇ ਵਿੱਚ ਇਹ ਨਵੇਂ ਸਾਲ ਦੇ ਮੌਕੇ ਦੇ ਉੱਤੇ nishan sahib ਬਦਲਿਆ ਜਾ ਰਿਹਾ ਸੀ। ਤਾਂ ਇਸ ਦੌਰਾਨ ਜਦੋਂ nishan sahib ਬਦਲਿਆ ਜਾ ਰਿਹਾ ਸੀ ਤਾਂ ਇਹ ਨੌਜਵਾਨ ਉੱਪਰ ਫਸ ਜਾਂਦਾ। ਉਹ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ, ਜਦੋਂ ਇਹ ਨੌਜਵਾਨ ਉੱਤੇ ਫਸਿਆ ਹੋਇਆ ਸੀ ਤੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਕਿ ਇਸ ਨੂੰ ਹੇਠਾਂ ਉਤਾਰਿਆ ਜਾਵੇ। ਸੱਤ ਘੰਟੇ ਦੇ ਕਰੀਬ ਇਹ ਸਮਾਂ ਲੱਗਿਆ ਤੇ ਸੱਤ ਘੰਟੇ ਤੱਕ ਇਹ ਨੌਜਵਾਨ ਉੱਪਰ ਹੀ ਫਸਿਆ ਰਿਹਾ। ਗੁਰੂ ਘਰ ਦੇ nishan sahib ਦਾ ਚੋਲਾ ਬਦਲਣ ਸਮੇਂ ਕਰੀਬ ਸੌ ਫੁੱਟ ਉੱਚਾ ਸੀ ਇਹ nishan sahib, ਜਿੱਥੇ ਉੱਤੇ ਇਹ ਅਬੋਹਰ ਦੇ gidranwali ਦਾ ਨੌਜਵਾਨ ਚੜ੍ਹਿਆ ਹੋਇਆ ਸੀ ਅਤੇ ਇਸ ਦੌਰਾਨ ਪਿੰਡ ਵਾਸੀ ਇਕੱਠੇ ਹੋਏ, ਪ੍ਰਸ਼ਾਸਨ ਨੂੰ ਸੂਚਿਤ ਕੀਤਾ ਗਿਆ, ਰੈਸਕਿਊ ਟੀਮਾਂ ਪਹੁੰਚੀਆਂ, ਕਈ ਘੰਟੇ ਮੁਸ਼ੱਕਤ ਕੀਤੀ ਗਈ ਅਤੇ ਜਾਲ ਬਣਾ ਕੇ ਨੌਜਵਾਨ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਅਜਿਹਾ ਨਾ ਹੋ ਸਕਿਆ। ਫਿਰ ਪੈਡ ਬਣਾਈ ਗਈ, ਪੈਡ ਵੀ ਉੱਥੇ ਤੱਕ ਨਹੀਂ ਪਹੁੰਚੀ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਤੇ ਐਂਬੂਲੈਂਸ ਨੂੰ ਵੀ ਸੱਦ ਲਿਆ ਗਿਆ ਸੀ। ਇਸ ਤੋਂ ਬਾਅਦ ਫੌਜ ਪਹੁੰਚਦੀ ਆ ਉੱਥੇ, ਜਿਸ ਤੋਂ ਬਾਅਦ ਹੁਣ ਇਸ ਨੌਜਵਾਨ ਨੂੰ ਹੇਠਾਂ ਉਤਾਰ ਲਿਆ ਗਿਆ ਏ। ਤਾਂ ਬਹੁਤ ਸਾਰੇ gurudwara sahib ਹੁੰਦੇ ਨੇ ਜਿਨ੍ਹਾਂ ਦੇ ਵਿੱਚ nishan sahib ਨੇ, ਉੱਥੇ ਜਦੋਂ ਚੋਲਾ ਸਾਹਿਬ ਦੀ ਚੇਂਜ ਕੀਤਾ ਜਾਂਦਾ ਹੈ, ਚੋਲਾ ਸਾਹਿਬ ਨਵਾਂ ਉੱਥੇ ਚੜਾਇਆ ਜਾਂਦਾ, ਤਾਂ ਉਸ ਦੌਰਾਨ ਅਜਿਹਾ ਜਿਹੜਾ ਕੋਈ ਵੀ ਸੇਵਾਦਾਰ ਹੁੰਦਾ ਉਹ ਉੱਤੇ ਜਾਂਦਾ, ਫਿਰ ਇਹ ਚੋਲੇ ਦੀ ਸੇਵਾ ਕੀਤੀ ਜਾਂਦੀ ਹੈ। ਤੇ ਇਹ ਤਸਵੀਰਾਂ ਨੇ ਜਦੋਂ ਇਸ ਨੌਜਵਾਨ ਨੇ ਚੋਲਾ ਬਦਲਣ ਦੇ ਲਈ ਇਹ ਸੇਵਾ ਲਈ ਹੋਈ ਸੀ ਤੇ ਜਦੋਂ ਇਹ ਚੋਲਾ ਬਦਲ ਰਿਹਾ ਸੀ nishan sahib ਦੇ ਬਿਲਕੁਲ ਉੱਪਰ, ਤਾਂ ਤਕਨੀਕੀ ਖਰਾਬੀ ਆ ਗਈ, ਤਾਰ ਟੁੱਟ ਗਈ, ਜਿਸ ਕਰਕੇ ਇਹ ਉੱਪਰ ਹੀ ਫਸ ਗਿਆ ਸੀ, ਪਰ ਹੁਣ ਇਸ ਨੂੰ ਹੇਠਾਂ ਉਤਾਰ ਲਿਆ ਗਿਆ ਹੈ।
ਤੇ ਸਾਡਾ ਬੇਟਾ ਜੀ ਅਭਿਜੀਤ ਸਿੰਘ ਤੇ ਜੀ ਉਹ ਅੰਮ੍ਰਿਤ ਛਕਿਆ ਹੋਇਆ ਜੀ, ਤੇ ਉਹਨਾਂ ਨੂੰ ਜੀ ਪ੍ਰਭਾਤ ਫੇਰੀ ਤੇ ਸਵੇਰ ਚਾਰ ਵਜੇ ਤੋਂ ਹੀ ਘਰੋਂ ਗਿਆ ਸੀ ਜੀ, ਤੇ ਉਹਨਾਂ ਨੇ ਖੂਬ ਪ੍ਰਭਾਤ ਫੇਰੀ ਦੇ ਨਾਲ ਸੇਵਾ ਕੀਤੀ, ਸੰਗਤ ਦੇ ਨਾਲ ਸੀਗਾ। ਤੇ ਉਸਨੂੰ ਆਪ ਕਿਹਾ ਗਿਆ ਕਿ ਤੁਸੀਂ ਇਸ ਨਿਸ਼ਾਨ ਸਾਹਿਬ ਦੇ ਉੱਤੇ ਕੱਪੜੇ, ਮਤਲਬ ਕਿ ਕੱਪੜਿਆਂ ਦੀ ਸੇਵਾ ਤੇ ਗਿਆ ਸੀਗਾ ਜੀ। ਤੇ ਜਿਵੇਂ ਉਹ ਤਾਂ ਗਿਆ ਤੇ ਉਹ ਉਹਦੀ ਕੁੰਡੀ ਟੁੱਟਣ ਨਾਲ ਜੀ ਸਾਡਾ ਬੇਟਾ ਉੱਪਰ ਹੀ ਲਟਕਿਆ ਰਿਹਾ। ਸਾਢੇ ਸੱਤ ਵਜੇ ਉੱਤੇ ਚੜਾਇਆ ਗਿਆ ਤੇ ਜਦੋਂ ਦੋ ਢਾਈ ਵਜੇ ਦੇ ਟਾਈਮ ਤੇ ਥੱਲੇ ਲਾਹਿਆ ਗਿਆ ਜੀ। ਹਾਲਤ ਬਹੁਤ ਬੁਰੇ ਹਾਲਤ ਸੀਗੇ, ਬੱਚਾ ਸਹਿਮਿਆ ਪਿਆ ਸੀਗਾ ਤੇ ਉਹਨੂੰ ਡਰ ਵੀ ਅੰਦਰੋਂ ਅੰਦਰ ਸੀ, ਪਰ ਸਾਡੇ ਬੱਚੇ ਦੇ ਹਾਲਤ ਵੇਖਣ ਵਾਲੇ ਨਹੀਂ ਸੀਗੇ। ਸਾਡੇ ਗਲੀ ਗੁਆਂਢ ਨੇ, ਸਾਡੇ ਆਂਢ ਗੁਆਂਢ ਨੇ ਤੇ ਸਾਡੀ ਆਰਮੀ ਫੌਜ ਸ਼੍ਰੀ ਗੰਗਾਨਗਰ ਸਾਹਿਬ ਤੋਂ ਫੌਜ ਬੁਲਾਈ ਗਈ, ਜੇਸੀਬੀ ਬੁਲਾਈ ਗਈ ਤੇ ਹੋਰ ਵੀ ਮੀਡੀਆ ਪ੍ਰਸ਼ਾਸਨ ਨੇ ਸਾਡਾ ਸਾਰਿਆਂ ਨੇ ਬਹੁਤ ਸਾਥ ਦਿੱਤਾ ਤੇ ਸਾਡਾ ਬੱਚਾ ਹੁਣ ਥੱਲੇ ਆ ਗਿਆ। ਇਸ ਵਕਤ ਢਾਈ ਵਜੇ ਦਾ ਟਾਈਮ ਆ ਜੀ ਤੇ ਬੱਚਾ ਸਾਡਾ ਠੀਕ ਠਾਕ ਆ। ਬਸ ਅਸੀਂ ਇਹੋ ਹੀ ਅਰਦਾਸ ਕਰਦੇ ਆ ਕਿ ਸਾਡਾ ਬੱਚਾ ਹਸਪੀਟਲ ਚੋਂ ਠੀਕ ਠਾਕ ਹੋ ਕੇ ਘਰ ਪਹੁੰਚੇ ਤੇ ਜਿੰਨਾ ਹੋ ਸਕਦਾ ਜੀ ਉਹਨਾਂ ਦੇ ਮਾਤਾ ਪਿਤਾ ਨੂੰ ਸਹਿਯੋਗ ਦੀ ਬਹੁਤ ਲੋੜ ਆ ਜੀ, ਤੇ ਹੱਥ ਜੋੜ ਕੇ ਬੇਨਤੀ ਆ ਕਿ ਉਹਨਾਂ ਨੂੰ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਂ ਮਾਂ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਸ ਤਰ੍ਹਾਂ?
ਮਾਂ ਬਹੁਤ ਜੀ ਸਹਿਮੇ ਹੋਇਆ ਜੀ, ਜਦੋਂ ਇੱਕ ਬੱਚਾ ਤਾਂ ਚੱਲ ਜਾਂਦਾ ਉਸ ਮਾਂ ਨੂੰ ਹੀ ਪਤਾ ਹੁੰਦਾ ਕਿ ਉਹਨਾਂ ਦੇ ਕਿਸ ਤਰੀਕੇ ਦੇ ਹਾਲਤ ਆ ਜੀ। ਉਹਨਾਂ ਨੂੰ ਸਬਰ ਦਿੱਤਾ ਗਿਆ, ਉਹਨਾਂ ਦੇ ਨਾਲ ਖੜਨ ਲਈ ਹੌਸਲਾ ਦਿੱਤਾ ਕਿ ਤੁਸੀਂ ਹੌਸਲਾ ਰੱਖੇ, ਵਾਹਿਗੁਰੂ ਜੀ ਦਾ ਜਾਪ ਕੀਤਾ ਗਿਆ ਜੀ, ਸੁਖਮਨੀ ਸਾਹਿਬ ਦੇ ਪਾਠ ਚਲਾਏ ਗਏ, ਅਰਦਾਸ ਕੀਤੀ ਗਈ ਕਿ ਸਾਡਾ ਬੱਚਾ ਜੋ ਕਿ ਘਰੋਂ ਗਿਆ ਹੈ ਠੀਕ ਠਾਕ ਹੋ ਕੇ ਘਰੇ ਪਹੁੰਚੇ। ਉਹਨਾਂ ਦੀ ਤਬੀਅਤ ਪਹਿਲਾਂ ਹੀ ਠੀਕ ਨਹੀਂ ਸੀਗੀ ਤੇ ਜਦ ਬਸ ਸੇਵਾ ਕਰਦਾ ਸੀ। ਇਹੋ ਹੀ ਪ੍ਰਸ਼ਾਸਨ ਅੱਗੇ ਮੰਗ ਆ ਕਿ ਸਾਡਾ ਬੱਚਾ ਠੀਕ ਠਾਕ ਹੋ ਕੇ ਘਰੇ ਆਵੇ ਜੀ, ਤੇ ਚਲੋ ਮਹਾਰਾਜ ਉਹਨਾਂ ਨੂੰ ਠੀਕ ਠਾਕ ਤੰਦਰੁਸਤੀ ਬਖਸ਼ੇ, ਉਹਨਾਂ ਲਈ ਅਸੀਂ ਅਰਦਾਸ ਕਰਦੇ ਪਏ ਹਾਂ। ਸਾਰਾ ਪਿੰਡ ਸਾਡੇ ਨਾਲ ਆ ਤੇ ਸਾਡੀ ਰਿਪੋਰਟ ਜੀ ਸ੍ਰੀ ਗੰਗਾਨਗਰ ਤੋਂ ਸਾਰੀ ਮੀਡੀਆ ਪਹੁੰਚੀ ਸੀ ਤੇ ਸਾਡਾ ਪਿੰਡ ਗਿੱਦੜਾਂ ਵਾਲੀ ਆ ਜੀ। ਬਸ ਠੀਕ ਠਾਕ ਹੋ ਕੇ ਬੱਚਾ ਘਰੇ ਚਾਹੀਦਾ ਜੀ ਸਾਡਾ, ਠੀਕ ਠਾਕ ਹੋ ਕੇ ਘਰੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
आधा घंटा हमने कर लिया। जब मुझे इमीडिएट सूचना मिली तो हमारी एक संयुक्त इंजीनियर प्लस राजरिफ की हमारी टीम आई और हमने जल्दी से जल्दी आधा घंटा के अंदर रेस्क्यू किया इसको। आधा घंटा में जब हमारे पहुंचने पे आधा घंटा में हमने कर लिया था। बाकी इनका इनकी तैयारी थी, पहले से ये कर रहे थे अपनी। बहुत अच्छे हालात, बढ़िया है, बहुत बढ़िया।
ਆਪਰੇਸ਼ਨ ਚੱਲਿਆ ਹੈ ਅ, ਫੌਜ ਦੀ ਮਦਦ ਨਾਲ ਨਾਲ ਤੇ ਪੁਲਿਸ ਦੀ ਮਦਦ ਨਾਲ ਤੇ ਆਮ ਪਬਲਿਕ ਦੇ ਨਾਲ ਸਹਿਯੋਗ ਨਾਲ ਜਿਹੜਾ ਮੁੰਡੇ ਨੂੰ ਸਹੀ ਸਲਾਮਤ ਜਿਹੜਾ ਉਹ ਉੱਪਰੋਂ ਲਾਹ ਲਿਆ ਗਿਆ ਹੈ ਤੇ ਹੁਣ ਐਂਬੂਲੈਂਸ ਤੇ ਲਿਜਾ ਕੇ ਚੈੱਕਅਪ ਕੀਤੀ ਜਾ ਰਹੀ ਹੈ। ਤੇ ਇਸ ਆਪਰੇਸ਼ਨ ਦੇ ਵਿੱਚ ਸਾਰੇ ਪੱਤਰਕਾਰ ਭਾਈਆਂ ਨੇ ਤੇ ਸਾਰੇ ਵਿਅਕਤੀਆਂ ਨੇ ਪੂਰਾ ਸਹਿਯੋਗ ਦਿੱਤਾ ਹੈ।